ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਭ ਨੂੰ ਨਾਮ ਦਾ ਕਿਣਕਾ ਬਖਸ਼ਣ, ਆਪਣੇ ਚਰਨਾਂ ਦਾ ਆਸਰਾ ਦੇਣ ਸੱਚੇ ਪਾਤਸ਼ਾਹ ਮਹਾਰਾਜ, ਇਹ ਅਰਦਾਸ ਹੈ। ਸੋ ਸੰਗਤ ਜੀ, ਵਾਹਿਗੁਰੂ ਦਾ ਨਾਮ ਜਪਣਾ, ਵਾਹਿਗੁਰੂ ਬਾਰੇ ਸੁਣਨਾ, ਕਥਾ ਸੁਣਨੀ, ਵਾਹਿਗੁਰੂ ਦੀ ਯਾਦ ਆਵੇ, ਇਸ ਤਰ੍ਹਾਂ ਦੇ ਵਿਚਾਰਾਂ ਕਰਨੀਆਂ, ਇਹ ਸਾਰੇ ਭਗਤੀ ਦਾ ਅੰਗ ਨੇ। ਸੋ ਆਪਾਂ ਵਿਚਾਰ ਕਰਦੇ ਹਾਂ, ਜਦੋਂ ਮਨ ਭਟਕਦਾ ਹੈ ਨਾ ਬੰਦੇ ਦਾ, ਉਦੋਂ ਸੰਸਾਰੀ ਚੀਜ਼ਾਂ ਤੋਂ, ਸੰਸਾਰੀ ਰਿਸ਼ਤਿਆਂ ਤੋਂ, ਸੰਸਾਰੀ ਮੋਹ ਮਾਇਆ ਤੋਂ ਉਦੋਂ ਅੱਕਿਆ ਹੁੰਦਾ ਹੈ ਤੇ ਸਾਡੇ ਅੰਦਰ ਇੱਕ ਦਾਤ ਹੀ ਸਮਝੋ, ਕਿਰਪਾ ਸਮਝੋ, ਜਦੋਂ ਆਪਾਂ ਸੰਸਾਰੀ ਮੋਹ ਮਾਇਆ ਤੋਂ ਨਾ ਅੱਕ ਕੇ ਗੁੱਸੇ ਅੰਦਰ ਕਹਿੰਦੇ ਆ ਕਿ ਕੁਛ ਨਹੀਂ ਕਿਸੇ ਦਾ, ਕੋਈ ਕਿਸੇ ਦਾ ਨਹੀਂ, ਇੱਥੇ ਕੁਛ ਨਹੀਂ ਰੱਖਿਆ ਹੈਗਾ, ਗੁੱਸੇ ਵਿੱਚ ਆ ਕੇ ਆਪਾਂ ਇਸ ਤਰ੍ਹਾਂ ਸ਼ਬਦ ਬੋਲਦੇ ਹਾਂ, ਉਹ ਵੀ ਇੱਕ ਅਵਸਥਾ ਹੁੰਦੀ ਹੈ। ਉਹ ਅਵਸਥਾ ਸਾਨੂੰ ਸਾਂਭ ਲੈਣੀ ਚਾਹੀਦੀ ਹੈ। ਉਹ ਬੈਰਾਗ ਹੈ ਸੰਗਤ ਜੀ, ਤਮੋ ਗੁਣੀ ਬੈਰਾਗ ਹੁੰਦਾ ਹੈ। ਇੱਕ ਦਿਨ ਸਿਮਰਨ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਨੇ, ਜਿਵੇਂ ਮਹਾਰਾਜ ਆਪਾਂ ਸਮਝਾਉਂਦੇ ਨੇ ਕਿ ਜਿਹੜੀ ਮੋਹ ਮਾਇਆ ਹੈ ਇਹ ਸਾਰੀ ਝੂਠੀ ਹੈ, ਕੋਈ ਨਾ ਕਿਸੇ ਸੰਗ ਕਾਹੇ ਗਰਬੀਐ, ਜਿਵੇਂ ਮਹਾਰਾਜ ਇਸ ਤਰ੍ਹਾਂ ਬਚਨ ਕਰਦੇ ਨੇ। ਉਹ ਤਾਂ ਮਹਾਰਾਜ ਨੇ ਆਪਦੇ ਗਿਆਨ ਵਿੱਚੋਂ, ਸਹਿਜ ਚੋਂ, ਸਮਾਧੀ ਦੇ ਵਿੱਚੋਂ ਉਚਾਰੇ ਸ਼ਬਦ ਨੇ। ਪਰ ਜਦੋਂ ਅਸੀਂ ਸਾਨੂੰ ਕਈ ਵਾਰੀ ਘਬਰਾਹਟ ਆਉਂਦੀ ਆ ਆਮ ਬੰਦਿਆਂ ਨੂੰ, ਆਪਾਂ ਗੁੱਸੇ ਵਿੱਚ ਆ ਕੇ ਪਰਿਵਾਰ ਨਾਲ ਲੜ ਕੇ ਜਾਂ ਗੁੱਸੇ ਹੋ ਕੇ ਕਹਿੰਦੇ ਆ ਕਿ ਇੱਥੇ ਕਿਸੇ ਦਾ ਕੋਈ ਨਹੀਂ ਹੈਗਾ, ਵਾਹਿਗੁਰੂ ਹੈ, ਜੇ ਉਹ ਵਾਹਿਗੁਰੂ ਬਾਂਹ ਫੜ ਲਵੇ। ਇਹ ਤਮੋ ਗੁਣੀ ਬੈਰਾਗ ਹੁੰਦਾ ਹੈ, ਗੁੱਸੇ ਵਿੱਚੋਂ ਹੁੰਦਾ ਸੱਚ ਹੈ, ਪਰ ਗੁੱਸੇ ਵਿੱਚੋਂ ਆਇਆ ਹੁੰਦਾ ਹੁੰਦਾ ਸੱਚ ਹੈ। ਇਹ ਵੀ ਬਹੁਤ ਵਧੀਆ ਹੁੰਦਾ ਹੈ। ਕਈ ਵਾਰ ਸਾਨੂੰ ਚੁੱਪ ਰਹਿਣ ਨੂੰ ਜੀ ਕਰਦਾ ਹੈ, ਉਹ ਬਹੁਤ ਵਧੀਆ। ਚੁੱਪ ਰਹਿ ਕੇ ਸੰਗਤ ਜੀ ਉਦੋਂ ਅੰਦਰੋਂ ਜਾਂ ਮੂਲ ਮੰਤਰ ਚਲਾ ਲਵੋ ਜਾਂ ਵਾਹਿਗੁਰੂ ਵਾਹਿਗੁਰੂ ਚਲਾ ਲਵੋ ਅੰਦਰੋਂ, ਜਾਂ ਜਿੰਨੀ ਕੁ ਬਾਣੀ ਆਉਂਦੀ ਹੈ ਮੂੰਹ ਜ਼ਬਾਨੀ ਪੜ੍ਹੀ ਜਾਵੋ। ਸਹਿ ਸੁਭਾਈ ਅੱਖਾਂ ਤੁਹਾਡੀਆਂ ਬੰਦ ਹੋਣਗੀਆਂ, ਬੜਾ ਆਨੰਦ ਆਵੇਗਾ। ਸਹਿਜ ਵਿੱਚ ਬਿਨਾਂ ਜੀਭ ਹਿਲਾਏ ਉਸ ਚੀਜ਼ ਦਾ, ਉਸ ਸ਼ਬਦ ਦਾ, ਉਸ ਅਵਸਥਾ ਦਾ ਅਭਿਆਸ ਕਰਨਾ ਚਾਹੀਦਾ ਹੈ। ਜਿਸ ਬੰਦਾ ਨੂੰ, ਜਿਸ ਨੂੰ ਨਾ ਨਾਮ ਸਿਮਰਨ ਕਰਨ ਵਾਲੇ ਨੂੰ ਚੁੱਪ ਹੋ ਕੇ ਬਿਨਾਂ ਜੀਭ ਹਿਲਾਏ ਸਿਮਰਨ ਕਰਨ ਦਾ, ਅੰਤਰਗਤ ਅੰਤਰਮੁਖੀ ਸਿਮਰਨ ਕਰਨ ਦਾ ਸੁਭਾਅ ਪੈ ਗਿਆ ਜਾਂ ਇਹ ਅਵਸਥਾ ਪ੍ਰਾਪਤ ਹੋ ਗਈ, ਬਹੁਤ ਵਧੀਆ ਹੈ। ਇਹ ਪ੍ਰਕਾਸ਼ ਵਿੱਚ ਲੈ ਜਾਂਦੀ ਹੈ ਹੌਲੀ ਹੌਲੀ ਔਰ ਆਨੰਦ ਆਉਂਦਾ, ਟਿਕੇ ਰਹਿਣ ਨੂੰ ਜੀ ਕਰਦਾ, ਮੱਲੋ ਮੱਲੀ ਅੱਖਾਂ ਬੰਦ ਹੁੰਦੀਆਂ ਨੇ, ਘੱਟ ਬੋਲਣ ਨੂੰ ਜੀ ਕਰਦਾ, ਘੱਟ ਖਾਣ ਨੂੰ ਜੀ ਕਰਦਾ। ਸਹਿਜ ਵਿੱਚ ਉਹਦੀ ਚਾਲ ਹੈ ਜਿਹੜੀ ਉਹ ਤੁਰਨਾ ਹੈ, ਉਹ ਸਹਿਜ ਵਿੱਚ ਚਾਲ ਵੀ ਸਹਿਜ ਵਿੱਚ ਆ ਜਾਂਦੀ ਹੈ। ਸੋ ਸਿਮਰਨ ਤੋਂ ਦੂਰ ਹੋਣ ਦਾ ਇੱਕ ਹੋਰ ਬਹੁਤ ਵੱਡਾ ਸੰਗਤ ਜੀ ਇੱਕ ਕਾਰਨ ਹੁੰਦਾ ਜਦੋਂ ਅਸੀਂ ਬਿਨਾਂ ਗੱਲ ਤੋਂ ਬੋਲਦੇ ਰਹਿੰਦੇ ਹਾਂ। ਜਿੰਨਾ ਬੰਦਾ ਚੁੱਪ ਰਹੇਗਾ ਨਾ, ਓਨਾ ਹੀ ਉਹਨੂੰ ਆਨੰਦ ਬਣੇਗਾ, ਓਨੀ ਸਿਮਰਨ ਚੱਲੇਗਾ। ਸਿਮਰਨ ਤੋਂ ਦੂਰ ਹੋਣ ਦਾ ਕਾਰਨ ਬੋਲਣਾ। ਤੁਸੀਂ ਬਿਨਾਂ ਗੱਲ ਤੋਂ ਬੋਲਣਾ ਬੰਦ ਕਰ ਦਿਓ, ਤੁਹਾਡੇ ਅੰਦਰ ਸਿਮਰਨ ਚੱਲੇਗਾ। ਸਹਿਜ ਵਿੱਚ ਆ ਕੇ, ਟਿਕਾਅ ਵਿੱਚ ਆ ਕੇ ਸਿਮਰਨ ਕਰਿਆ ਕਰੋ। ਬਿਨਾਂ ਜੀਭ ਹਿਲਾਏ ਜਿੰਨਾ ਅਭਿਆਸ ਕਰੋਗੇ, ਓਨੀ ਤਰੱਕੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।